ਅੱਜ ਸਮੁੱਚੀ ਕਾਂਗਰਸ ਨੇ ਇਹ ਫੈਸਲਾ ਲਿਆ ਹੈ ਕਿਉਂਕਿ ਅਸੀਂ ਸਾਰੇ ਕਾਂਗਰਸ ਨਾਲ ਬੰਨੇ ਹੋਏ ਹਾਂ ਕਾਂਗਰਸ ਦੇ ਝੰਡੇ ਨਾਲ ਬੰਨੇ ਹੋਏ ਹਾਂ ਰਾਹੁਲ ਗਾਂਧੀ ਜੀ ਦੇ ਆਦੇਸ਼ਾਂ ਨੂੰ ਮੰਨਦੇ ਹਾਂ ਔਰ ਖਰਗੇ ਸਾਹਿਬ ਦੇ ਆਦੇਸ਼ਾਂ ਨੂੰ ਮੰਨਦੇ ਹਾਂ ਔਰ ਅੱਜ ਮੈਨੂੰ ਲੱਗਦਾ ਕਿ ਲੋਕਤੰਤਰ ਨੂੰ ਬਚਾਉਣ ਦੀ ਲੋੜ ਹੈ ਅੱਜ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਨੂੰ ਬਚਾਉਣ ਦੀ ਲੋੜ ਹੈ ਇਹ ਸਾਰੀਆਂ ਜ਼ਿੰਮੇਵਾਰੀਆਂ ਸਮਝਦੇ ਹੋਏ ਕਿਉਂਕਿ ਇਹ ਸਾਰੀਆਂ ਸਾਡੀਆਂ ਜਿਹੜੇ ਅਸੀਂ ਕਾਂਗਰਸ ਪਾਰਟੀ ਦੇ ਕਾਰਜਕਰਤਾ ਹੈ ਇਹ ਸਾਡੀ ਸਾਰਿਆਂ ਦੀਆਂ ਜ਼ਿੰਮੇਵਾਰੀਆਂ ਹਨ ਬੇਸ਼ੱਕ ਸਾਡੇ ਕਿਤੇ ਮਤਪੇ ਦੇ ਆਪਣੇ ਹੋ ਸਕਦੇ ਐ ਬੇਸ਼ੱਕ ਕੋਈ ਛੋਟੇ-ਛੋਟੇ ਸਾਡੇ ਗਿਲੇ ਸ਼ਿਕਵੇ ਪਰਿਵਾਰ ਤੌਰ ਤੇ ਹੋ ਸਕਦੇ ਐ ਪਰ ਜਦੋਂ ਫਿਰ ਦੇਸ਼ ਦੀ ਗੱਲ ਆਉਂਦੀ ਹੈ ਤੇ ਜਦੋਂ ਦੇਸ਼ ਦੇ ਲੋਕਤੰਤਰ ਤੇ ਸੰਵਿਧਾਨ ਦੀ ਗੱਲ ਆਉਂਦੀ ਹੈ ਫਿਰ ਉਦੋਂ ਸਾਰੇ ਜਾਣੇ ਅਸੀਂ ਇੱਕ ਮੁੱਠ ਹੋ ਕੇ ਕਾਂਗਰਸ ਪਾਰਟੀ ਦਾ ਝੰਡਾ ਤੇ ਦੇਸ਼ ਦਾ ਝੰਡਾ ਬੁਲੰਦ ਕਰਦੇ ਅੱਜ ਦੇਸ਼ ਦਾ ਝੰਡਾ ਬੁਲੰਦ ਕਰਨ ਦੀ ਲੋੜ ਹੈ ਇਹ ਜਿਹੜੇ ਮਰਜੀਵੜੇ ਇੱਥੇ ਖੜੇ ਬੈਠੇ ਆ ਇਹਨਾਂ ਨੇ ਆਪਣੀਆਂ ਘੱਲਨਾਵਾਂ ਕਾਲੀਆਂ ਵੀ ਐ ਇਹਨਾਂ ਦਾ ਬਥੇਰਾ ਵੱਡਾ ਪਿਸ਼ੋਕੜ ਹੈ ਤੇ ਬੜਾ ਵੱਡਾ ਯੋਗਦਾਨ ਹੈ ਚਾਹੇ ਉਹ ਬ੍ਰਹਮਿੰਦਰਾ ਜੀ ਹੈ ਚਾਹੇ ਸਰਦਾਰ ਲਾਲ ਸਿੰਘ ਜੀ ਹੈ ਚਾਹੇ ਹੋਰ ਸਾਰੇ ਲੀਡਰ ਹੈ ਇਹਨਾਂ ਲੋਕਾਂ ਨੇ ਆਪਦੇ ਪਿੰਡੇ ਤੇ ਤਕਲੀਫਾਂ ਝੱਲ ਕੇ ਉਸ ਵੇਲੇ ਜਦੋਂ ਜੇਲਾਂ ਪਰ ਪਰ ਕੇ ਸੰਘਰਸ਼ ਕਰਕੇ ਕਾਂਗਰਸ ਪਾਰਟੀ ਦਾ ਝੰਡਾ ਤੇ ਦੇਸ਼ ਦਾ ਝੰਡਾ ਇਹਨਾਂ ਨੇ ਥੱਲੇ ਨਹੀਂ ਡਿੱਗਣ ਦਿੱਤਾ ਸੋ ਅੱਜ ਮੈਨੂੰ ਲੱਗਦਾ ਕਿ ਦੇਸ਼ ਦੇ ਅੰਦਰ ਦੇਸ਼ ਦੇ ਅੰਦਰ ਕੇਵਲ ਕਾਂਗਰਸ ਪਾਰਟੀ ਹੈ ਜਿਹੜੀ ਨਰਿੰਦਰ ਮੋਦੀ ਜੀ ਦੇ ਖਿਲਾਫ ਖੜੀ ਹੈ ਪਰ ਕੇਵਲ ਇੱਕ ਲੀਡਰ ਨਹੀਂ ਤਾਂ ਸਾਰੇ ਲੋਕਾਂ ਨੂੰ ਆਪੋਜੀਸ਼ਨ ਪਾਰਟੀਆਂ ਨੂੰ ਕਿਸੇ ਨੇ ਈਡੀ ਨੇ ਢਾ ਲਿਆ ਕਿਸੇ ਨੇ ਸੀਬੀਆਈ ਨੇ ਢਾ ਲਿਆ ਕਿਸੇ ਨੂੰ ਇਨਕਮ ਟੈਕਸ ਨੇ ਢਾ ਲਿਆ ਕਿਸੇ ਨੂੰ ਵਿਜੀਲੈਂਸ ਨੇ ਢਾ ਲਿਆ ਲੇਕਿਨ ਇੱਕ ਲੀਡਰ ਹੈ ਹੇਕ ਤਾਨ ਕੇ ਅੱਜ ਨਰਿੰਦਰ ਮੋਦੀ ਜੀ ਦੇ ਸਾਹਮਣੇ ਖੜਾ ਹੈ ਦੇਸ਼ ਦਾ ਸੰਵਿਧਾਨ ਬਚਾਉਣ ਵਾਸਤੇ ਸੋ ਅਸੀਂ ਇਹ ਸੋਚ ਨੂੰ ਅੱਗੇ ਲੈ ਕੇ ਜਾਣਾ ਹੈ ਔਰ ਸਾਰਿਆਂ ਨੇ ਇਸ ਪਾਰਲੀਮੈਂਟ ਦੇ ਵਿੱਚ ਇਹ ਫੈਸਲਾ ਕੀਤਾ ਅਸੀਂ ਕਿ ਜੋ ਹਾਈ ਕਮਾਂਡ ਦਾ ਫੈਸਲਾ ਹੈ ਜੋ ਰਾਹੁਲ ਗਾਂਧੀ ਜੀ ਦਾ ਫੈਸਲਾ ਹੈ ਆਪਦੇ ਸਾਰੇ ਨਿੱਜੀ ਸੁਵਾਰਥ ਅਸੀਂ ਛੱਡ ਦਿਆ ਹੋਇਆ ਤੇ ਅਸੀਂ ਡਾਕਟਰ ਗਾਂਧੀ ਸਾਹਿਬ ਨੂੰੇ ਸਮਰਥਨ ਦੇ ਵਿੱਚ ਖੜੇ ਆ ਤੇ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਕਰਾਂਗੇ ਔਰ 4 ਤਰੀਕ ਨੂੰ ਜਦੋਂ ਨਤੀਜਾ ਆਏਗਾ ਨੌ ਦੇ ਨੌ ਵਿਧਾਨ ਸਭਾ ਦੇ ਵਿੱਚ ਔਰ ਪਾਰਲੀਮੈਂਟ ਦੇ ਵਿੱਚ ਕਾਂਗਰਸ ਪਾਰਟੀ ਦਾ ਝੰਡਾ ਲਹਿਰਾਏਗਾ ਔਰ ਡਾਕਟਰ ਗਾਂਧੀ ਸਾਹਿਬ ਇਥੋਂ ਵੱਡੀ ਜਿੱਤ ਪ੍ਰਾਪਤ ਕਰਕੇ ਪਟਿਆਲਾ ਤੋਂ ਜਾਣਗੇ ਸਾਰਿਆਂ ਨੇ ਅਸੀਂ ਫੈਸਲਾ ਲਿਆ ਔਰ ਆਜੋ ਸਮੂਹਿਕ ਰੂਪ ਦੇ ਵਿੱਚ ਕਿਉਂਕਿ ਬਹੁਤ ਸਾਰੀਆਂ اٹਕਲਾਂ ਸਨ ਪੱਤਰਕਾਰ ਸਾਥੀਆਂ ਨੇ ਮੈਂ ਕਈ ਵਾਰੀ ਕਹਿ ਦਿੰਦਾ ਕਿ ਚਾਹ ਪੀਂਦੇ ਪੀਂਦੇ ਪੱਤਰਕਾਰ ਸਾਥੀਆਂ ਨੂੰ ਮੇਰੇ ਭਰਾਵਾਂ ਨੂੰ ਕਈ ਵਾਰੀ ਆਈਡੀਆ ਆ ਜਾਂਦਾ ਹੈ ਉਹ ਕਹਿਣਗੇ ਸੋਰਸਸ ਇਹ ਕਹਿੰਦੇ ਹੈ ਕਿ ਕਾਂਗਰਸ ਪਾਰਟੀ ਮੇਂ ਬਗਾਵਤ ਹੋਗੀ ਸੋਰਸਸ ਇਹ ਕਹਿੰਦੇ ਹੈ ਕਿ ਫਲਾਣਾ ਬੰਦਾ ਸ਼ਾਇਦ ਪਾਰਟੀ ਛੱਡ ਰਿਹਾ ਹੈ ਸੋ ਜਿਹੜੇ ਉਹ ਸਾਰੇ ਜਿਹੜੇ ਸੋਰਸਸ ਹੁੰਦੇ ਹੈ ਜਿਹੜੇ ਚਾਹ ਪੀਂਦੇ ਪੀਂਦੇ ਆਉਂਦੇ ਹੈ ਕਈ ਵਾਰੀ ਪੱਤਰਕਾਰ ਮੇਰੇ ਭਰਾਵਾਂ ਨੂੰ ਉਹ ਸਾਰਿਆਂ ਨੂੰ ਨਕਾਰਦਿਆਂ ਹੋਇਆਂ ਅੱਜ ਇੱਕ ਮੰਚ ਤੇ ਸਾਰੀ ਕਾਂਗਰਸ ਪਾਰਟੀ ਅੱਜ ਇਕੱਠੀ ਹੈ ਤੇ ਕਾਂਗਰਸ ਪਾਰਟੀ ਨੇ ਸਾਰੇ ਆਪਦੇ ਮਨਮਟਾਵ ਆਪਦੇ ਛੋਟੇ ਗਿਲੇ ਛੱਡ ਕੇ ਵੱਡੇ ਮਕਸਦ ਦੇ ਹਾਸਤੇ ਅਸੀਂ ਲੜਾਈ ਹਾਸਤੇ ਅੱਜ ਸਾਰੇ ਇੱਥੇ ਇਕੱਠੇ ਹੋਏ ਆਂ ਮੈਂ ਜਿਆਦਾ ਕੁਝ ਨਾ ਕਹਿੰਦਾ ਹੋਇਆ ਫੇਰ ਕਿਸੇ ਦਿਨ ਪਾਲਿਸਿਸ ਤੇ ਜਿਸ ਪ੍ਰਕਾਰ ਦਾ ਕਾਂਗਰਸ ਪਾਰਟੀ ਦਾ ਮੈਨੀਫੈਸਟੋ ਹੈ ਹੱਥ ਬਦਲੇਗਾ ਹਾਲਾਤ ਜਿਹਦੇ ਵਿੱਚ ਮੈਨੂੰ ਲੱਗਦਾ ਹੈ ਕਿ ਬਹੁਤ ਵੱਡੀ ਜਿਹੜੀ ਤਰਜੀਹ ਆ ਉਹ ਪੰਜਾਬ ਨੂੰ ਦਿੱਤੀ ਗਈ ਹੈ ਸਭ ਤੋਂ ਵੱਡਾ ਮੁੱਦਾ ਮੈਨੂੰ ਲੱਗਦਾ ਅੱਜ ਪੰਜਾਬ ਦੇ ਲਈ ਐਮਐਸਪੀ ਦੀ ਲੀਗਲ ਗਰੰਟੀ ਦਾ ਤੇ ਰਾਹੁਲ ਗਾਂਧੀ ਜੀ ਨੇ ਕਿਹਾ ਕੀ ਅਸੀਂ ਲੀਗਲ ਗਾਰੰਟੀ ਦੇਾਂਗੇ ਬੇਸ਼ੱਕ 1967 ਦੇ ਵਿੱਚ ਇਹ ਲੀਗਲ ਗਾਰੰਟੀ ਕਾਂਗਰਸ ਪਾਰਟੀ ਨੇ ਦਿੱਤੀ ਸੀ ਐਵੇਂ ਨਹੀਂ ਜੀਐਸਟੀ ਦੇ ਉੱਤੇ ਕਿਹਾ ਕਿ ਕਿਸਾਨਾਂ ਦਾ ਜੀਐਸਟੀ ਮਾਫ ਕਰਾਂਗੇ ਸੰਧਾਂ ਦੇ ਉੱਤੇ ਇਹੀ ਕਿਹਾ ਕਿ ਜਿਹੜਾ ਮੁਆਵਜ਼ਾ ਖਰਾਬਾ ਹੋਇਆ ਪਿਛਲੇ ਦਿਨਾਂ ਚ ਇੱਥੇ ਘੱਗਰ ਨੇ ਪੂਰੇ ਆਸਤੇ ਵੀ ਪੂਰੇ ਪੰਜਾਬ ਦੇ ਅੰਦਰ ਦੇਸ਼ ਦੇ ਅੰਦਰ ਇੱਕ ਕਮਿਸ਼ਨ ਬਣਾ ਸਿੱਧਾ ਡਾਇਰੈਕਟ ਪੇਮੈਂਟ 30 ਦਿਨਾਂ ਦੇ ਅੰਦਰ ਅੰਦਰ ਖਰਾਬੇ ਦੀ ਦਿੱਲੀ ਭੁਗਤਾਨ ਕਿਸਾਨ ਦੇ ਹੱਕ ਚ ਕਰੇਗਾ ਕਰਜ਼ਾ ਮਾਫੀ ਤੇ ਵੀ ਇਹਰੇ ਵਿੱਚ ਕਿਹਾ ਗਿਆ ਕਿ ਕਮਿਸ਼ਨ ਬਣਾ ਕੇ ਅਸੀਂ ਕਰਜ਼ਾ ਮਾਫ ਕਰਾਂਗੇ ਔਰ ਕੱਲਾ ਕਿਹਾ ਹੀ ਨਹੀਂ ਹੈ ਡਾਕਟਰ ਮਨਮੋਨ ਸਿੰਘ ਦੀ ਸਰਕਾਰ ਵੇਲੇ 72000 ਕਰੋੜ ਰੁਪਏ ਦਾ ਕਰਜ਼ਾ ਮਾਫ ਹੋਇਆ ਔਰ ਸਾਡੀ ਸਰਕਾਰ ਵੇਲੇ ਵੀ ਬੇਸ਼ੱਕ ਉਹ ਘੱਟ ਹੋਇਆ ਲੇਕਿਨ ਹੋਰ ਕਿਸੇ ਪਾਰਟੀ ਨੇ 1 ਰੁਪਿਆ ਮਾਫ ਨਹੀਂ ਕੀਤਾ 4500 ਕਰੋੜ ਰੁਪਏ ਕਾਂਗਰਸ ਪਾਰਟੀ ਨੇ ਉਹ ਮਾਫ ਕੀ ਕੀਤਾ ਔਰ 30 ਲੱਖ ਸਰਕਾਰੀ ਨੌਕਰੀਆਂ ਭਰਾਂਗੇ 50% ਔਮਨ ਰੈਜ਼ਰਵੇਸ਼ਨ ਹੋਏਗੀ ਨੌਕਰੀਆਂ ਦੇ ਵਿੱਚ ਆ ਜਿਹੜੀਆਂ ਅਗਨੀ ਵੀਰ ਆਗੀਆਂ ਸਕੀਮਾਂ ਬੰਦ ਕਰਕੇ ਅਸੀਂ ਡਾਇਰੈਕਟ ਭਰਤੀ ਜਿਹੜੀਆਂ ਪੋਸਟਾਂ ਖਾਲੀ ਔਰ ਇੱਚ ਕਰਾਂਗੇ ਈਵਨ 1 ਲੱਖ ਰੁਪਏ ਅਸੀਂ ਮਹਿਲਾਵਾਂ ਦੇਣ ਨੂੰ ਵਾਦਾ ਕੀਤਾ ਹੈ ਹਰ ਘਰ ਦੀ ਇੱਕ ਮਹਿਲਾ ਨੂੰ ਸਾਲ ਦਾ 1 ਲੱਖ ਰੁਪਇਆ ਯਾਨੀ ਕਿ 8500 ਰੁਪਇਆ ਕਾਂਗਰਸ ਪਾਰਟੀ ਦਾ ਰਾਜ ਆਉਂਟੇ ਐਵੇਂ ਜਿਹੜੇ ਯੰਗ ਇੰਟਰਪ੍ਰੈਨਿਅਰ ਸਾਡੇ ਕਿਸੇ ਪ੍ਰਕਾਰ ਦੀ ਟ੍ਰੇਨਿੰਗ ਲੈਣਗੇ ਚਾਹੇ ਉਹ ਸਰਕਾਰੀ ਜਾਂ ਪ੍ਰਾਈਵੇਟ ਉਹਨਾਂ ਨੂੰ 8500 ਰੁਪਇਆ ਅਸੀਂ ਮਹੀਨੇ ਦਾ ਦੇਾਂਗੇ ਜਾਨਕੀ 1 ਲੱਖ ਰੁਪਇਆ ਸਾਲ ਦਾ ਉਸ ਨੌਜਵਾਨ ਨੂੰ ਮਿਲੇਗਾ ਜਿਹੜਾ ਪੈਸਾ ਡਿਪਟੀ ਕਮਿਸ਼ਨਰ ਕੋਲੇ ਆਏਗਾ 400 ਰੁਪਇਆ ਦਿਹਾੜੀ ਮਜ਼ਦੂਰਾਂ ਵਾਸਤੇ ਮਨਰੇਗਾ ਦੇ ਤਹਿਤ ਇਹ ਫੈਸਲਾ ਲਿਆ ਗਿਆ ਕਾਂਗਰਸ ਪਾਰਟੀ ਦੇ ਮੈਨੀਫੈਸਟੋ ਵਾਸਤੇ ਪਰ ਅਰਬਨ ਮਨਰੇਗਾ ਵੀ ਅਸੀਂ ਚਲਾਉਣਾ ਚਲਾਵਾਂਗੇ ਇਹ ਵੀ ਬਹੁਤ ਵੱਡਾ ਫੈਸਲਾ ਹੈ ਇਹ ਮੈਂ ਥੋੜੀਆਂ-ਥੋੜੀਆਂ ਤੁਹਾਨੂੰ ਗੱਲਾਂ ਦੱਸੀਆਂ ਸੋ ਇਹ ਸਾਰੀਆਂ ਗੱਲਾਂ ਅੱਜ ਮਹਿੰਗਾਈ ਬਹੁਤ ਵੱਡਾ ਮੁੱਦਾ ਹੈ ਅੱਜ ਬੇਰੋਜ਼ਗਾਰੀ ਬਹੁਤ ਵੱਡਾ ਮੁੱਦਾ ਹੈ ਔਰ ਦੇਸ਼ ਦੇ ਅੰਦਰ ਜਿਸ ਪ੍ਰਕਾਰ ਦੇ ਹਾਲਾਤ ਪੈਦਾ ਕਰ ਦਿੱਤੇ ਗਏ ਨੇ ਸਾਰਿਆਂ ਨੂੰ ਆਪਸ ਵਿੱਚ ਵੰਡਣਾ ਤੇ ਲੜਾਉਣ ਦਾ ਕੰਮ ਜੋ ਸ਼ੁਰੂ ਹੋ ਗਿਆ ਹੈ ਜਾਤੀਵਾਦ ਦਾ ਕੰਮ ਸ਼ੁਰੂ ਹੋ ਗਿਆ ਹੈ ਸੋ ਇਹਨਾਂ ਸਾਰਿਆਂ ਨੂੰ ਦੂਰ ਕਰਦੇ ਹੋਏ ਕਾਂਗਰਸ ਪਾਰਟੀ ਇੱਕ ਚੰਗਾ ਰਾਜ ਦੇਸ਼ ਦੇ ਅੰਦਰ ਬਣਾਏਗੀ ਜਿਹਦੇ ਵਿੱਚ ਹਰ ਵਰਗ ਦੀ ਗੱਲ ਹੋਏਗੀ ਸੋ ਅੱਜ ਅੱਜ ਅਸੀਂ ਸਾਰੇ ਇਕੱਠੇ ਹੋ ਕੇ ਇਸ ਗੱਲ ਦਾ ਪਰਨ ਕਰਦੇ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਦੇਸ਼ ਨੂੰ ਬਚਾਉਣ ਵਾਸਤੇ ਲੋਕਤੰਤਰ ਨੂੰ ਬਚਾਉਣ ਵਾਸਤੇ ਅਸੀਂ ਸਾਰੇ ਲੀਡਰ ਸਹਿਬਾਨ ਕਿਉਂਕਿ ਮੇਰੀ ਉਮਰ ਬੇਸ਼ੱਕ ਘੱਟ ਹੈ ਲੇਕਿਨ ਮੈਨੂੰ ਇਹਨਾਂ ਲੀਡਰਾਂ ਨੇ ਸਰਦਾਰ ਲਾਲ ਸਿੰਘ ਜੀ ਅਰਗਿਆ ਨੇ ਬ੍ਰਹਮਿੰਦਰ ਸਾਹੂਰਾ ਨੇ ਸਾਰੇ ਸੀਨੀਅਰ ਆਗੂ ਸਹਿਬਾਨਾਂ ਨੇ ਹਮੇਸ਼ਾ ਬਹੁਤ ਵੱਡਾ ਆਸ਼ੀਰਵਾਦ ਦਿੱਤਾ ਹੈ ਤੇ ਜਲਾਲਪੁਰ ਸਾਹਿਬ ਜਲਾਲ ਮਦਨ ਲਾਲ ਜਲਾਲਪੁਰ ਜੀ ਤੇ ਹੈਰੀ ਮਾਨ ਜੀ ਤੇ ਡੇੜਾ ਬਸੀ ਤੋਂ ਸਰਦਾਰ ਢਿੱਲੋਂ ਸਾਹਿਬ ਢਿੱਲੋਂ ਸਾਹਿਬ ਤੇ ਮੈਡਮ ਹਰਨਪ੍ਰੀਤ ਕੌਰ ਕਾਕਾ ਨਾਵਾ ਤੋਂ ਕਾਕਾ ਦੀਪ ਜੀ ਔਰ ਵਿਸ਼ਨੂ ਜੀ ਹੰਦਿਆਲ ਕਮਬੋਜ ਜੀ ਮਸ਼ੂਕ ਜੀ ਤਰਪਨ ਵਿਸ਼ਨੂ ਦਾਤੀ ਸ਼ਰਮਾ ਜੀ ਤੇ ਰਜਿੰਦਰ ਕਾਕਾ ਰਜਿੰਦਰ ਸਿੰਘ ਜੀ ਤੇ ਹੋਰ ਲੋਕ ਜਿਸ ਦਾ ਨਾਮ ਰਹਿ ਗਿਆ ਮੈਂ ਮਾਫੀ ਚਾਹਾਂਗਾ ਅੱਜ ਪਟਿਆਲਾ ਚੋਣ ਹਲਕੇ ਦਾ ਜੋ ਲੋਕ ਸਭਾ ਚੋਣ ਹਲਕਾ ਹੈਗਾ ਇਹਦੇ ਸਮੁੱਚੇ ਤੋਂ ਨੁਮਾਇੰਦਗੀ ਕਰਨ ਵਾਲੇ ਸਾਡੇ ਲੀਡਰਸ਼ਿਪਾਨ ਨੇ ਸਾਡੇ ਪ੍ਰਧਾਨ ਜੀ ਦੀ ਅਗਵਾਈ ਵਿੱਚ ਇੱਥੇ ਇਕੱਠੇ ਹੋਏ ਐ ਔਰ ਜੋ ਮੁਲਕ ਦੇ ਹਾਲਾਤਾਂ ਅਨੁਸਾਰ ਜੋ 24 ਦਾ ਇਲੈਕਸ਼ਨ ਹੈ ਸਭ ਤੋਂ ਮਹੱਤਵਪੂਰਨ ਇਲੈਕਸ਼ਨ ਹੈ ਇੱਕ ਬੁੰਜਾ ਦਾ ਸੀਗਾ ਜਦੋਂ ਨਵਾਂ ਨਵਾਂ ਆਜ਼ਾਦ ਹੋਇਆ ਗੁਲਾਮੀ ਤੋਂ ਛੁੱਟਿਆ ਰਿਪਬਲਿਕ ਆਪਿਆਂ ਪਹਿਲੀਆਂ ਚੋਣਾਂ ਕਰਾ ਰਿਹਾ ਸੀਗਾ ਦੁਨੀਆ ਧਿਆਨ ਸੀਗਾ ਕਿ ਇਹ ਮੁਲਕ ਕਿਵੇਂ ਇੱਕ ਬੈਕਵਰਡ ਪਛਤੀਵਾਦੀ ਮੁਲਕ ਆਪਣਾ ਮੁਲਕ ਨੂੰ ਇੱਕ ਅਡਲਟ ਫਰਾਂਚਾਈਜ਼ ਨੂੰ ਚੂਜ਼ ਕਰਕੇ ਚੋਣਾਂ ਕਰਾਂਦਾ ਹੈਗਾ ਉਹ ਕਾਮਯਾਬੀ ਦਾ ਚੋਣਾਂ ਸਿਰੇ ਚੜੀਆਂ ਕਾਂਗਰਸ ਨੇ 70 ਸਾਲ ਇੱਕ ਇਸ ਮੁਲਕ ਨੂੰ ਵਿਕਾਸ ਦੀਆਂ ਲੀਹਾਂ ਤੇ ਤੋਰਿਆ ਵੱਡੇ ਵੱਡੇ ਆਧਾਰੇ ਬਣਾਏ ਇੱਕ ਵਿਕਸਿਤ ਵਿਦੇਸ਼ੀ ਹਲਵਾਨ ਨੂੰ ਤੋੜਿਆ ਹੈਗਾ ਤੇ ਉਸ ਤੋਂ ਬਾਅਦ 14 ਵਿੱਚ ਜੋ ਸਿਆਸੀ ਤਬਦੀਲੀ ਆਈ ਹੈਗੀ ਹੈ ਉਹਦੇ ਵਿੱਚ ਜੋ ਜਿਸ ਤਰ੍ਹਾਂ ਦੀ ਸੱਤਾ ਸਕੇਂਦਰ ਵਿੱਚ ਆਈ ਹੈਗੀ ਹੈ ਜੋ ਨੇ ਹਿੰਦੁਸਤਾਨ ਦੀ ਸਿਆਸੀ ਫਿਜ਼ਾ ਹਿੰਦੁਸਤਾਨ ਦੀ ਸਮਾਜਿਕ ਫਿਜ਼ਾ ਹਿੰਦੁਸਤਾਨ ਦੀ ਆਰਥਿਕ ਫਿਜ਼ਾ ਜੋ ਇੱਕ ਸਿਰੇ ਦੀ ਇੱਕ ਮਤਲਬ ਨਖਿੱਧ ਕਾਰਗੁਜ਼ਾਰੀ ਦਿਖਾਈ ਹੈ ਤੇ ਧਰਮ ਦੇ ਨਾਂ ਤੇ ਕਤਾਰਬੰਦੀ ਕੀਤੀ ਹੈ ਫਿਰਕੂ ਪਾਲਾਬੰਦੀ ਕੀਤੀ ਹੈਗੀ ਹੈ ਫਿਰ ਆਰਥਿਕ ਤੌਰ ਤੇ ਦੇਸ਼ ਨੂੰ ਗੁਲਾਮੀ ਵਾਲ ਧੱਕਿਆ ਹੈਗਾ ਵੱਡੇ ਵੱਡੇ ਸੰਤੀ ਘਰਾਨਿਆਂ ਦੇ ਲੋਕਾਂ ਦੇ ਜਨਤਕ ادارے ਸੀਗੇ ਉਹ ਕਾਰਡੀਆ ਬਾਅਦ ਵੇਚਨੇ ਸ਼ੁਰੂ ਕਰ ਦਿੱਤੇ ਸਾਰਾ ਮੁਲਕ ਦੋ ਦੋ 2000 ਤੋਂ ਵੱਧ ਪਰਿਵਾਰਾਂ ਦੇ ਹਵਾਲੇ ਕੀਤਾ ਜਾਣ ਲੱਗਾ ਔਰ ਜਿਹੜੀ ਜਿਹੜੀ ਸਮਾਜਿਕ ਫਿਰਜ਼ਾ ਸੀਗੀ ਉਹਦੇ ਚੋ ਇੱਕ ਜ਼ਹਿਰ ਨਮਾਇਦਾ ਮਾਹੌਲ ਸਿਗਾ ਉਹ ਪੈਦਾ ਕੀਤਾ ਹੈਗਾ ਔਰ ਸਿਆਸੀ ਤੌਰ ਤੇ ਸਿਆਸੀ ਤਾਨਾਸ਼ਾਹੀ ਪੈਦਾ ਕੀਤੀ ਹੈ ਜਿੰਨੀਆਂ ਸੰਸਥਾਵਾਂ ਸਾਡੇ ਸੰਵਧਾਨ ਘੜਿਆ ਨੇ ਸਾਡੇ ਸੰਵਧਾਨ ਦੀ ਰਾਖੇ ਲਈ ਬਣਾਈਆਂ ਸੀਗੀਆਂ ਚਾਹੇ ਉਹ ਈਡੀਸੀ ਚਾਹੇ ਉਹ ਸੀਬੀਆਈ ਸੀ ਚਾਹੇ ਉਹ ਕੈਕਸੀ ਚਾਹੇ ਉਹ ਮੀਡੀਆ ਸਿਗਾ ਤੇ ਚਾਹੇ ਉਹ ਇਲੈਕਸ਼ਨ ਕਮਿਸ਼ਨ ਸਿਗਾ ਇੱਥੋਂ ਤੱਕ ਜੁਡੀਸ਼ੀਅਲ ਤੱਕ ਨੂੰ ਕੰਪਰੋਮਾਈਜ਼ ਕਰ ਦਿੱਤਾ ਗਿਆ ਉਸ ਤੇ ਆਪਣੀ ਜੇਬੀ ਜੱਥੇਬੰਦੀ ਬਣਾ ਕੇ ਪੌਕਟ ਜੱਥੇਬੰਦੀ ਬਣਾ ਕੇ ਵਰਤਣਾ ਸ਼ੁਰੂ ਕਰ ਦਿੱਤਾ ਸਾਥੀ ਵਿਰੋਧੀਆਂ ਦੇ ਖਿਲਾਫ ਸੋ ਸਿਆਸੀ ਫਿਰਜ਼ ਸਮਾਜਿਕ ਪਿੰਡਾ ਤੇ ਆਰਥਿਕ ਪਿੰਡਾ ਜਦੋਂ ਦੁਸਤਾਨੀ ਜੋੜ ਕੇ ਜ਼ੈਰ ਕੋਲ ਲੇਤਾ ਹੈਗਾ ਇੱਕ ਨਰਕ ਬਣਾ ਦਿੱਤਾ ਹੈਗਾ ਸਾਰੇ ਦੇਸ਼ ਨੂੰ بے ਰੋਜ਼ਗਾਰੀ ਮਹਿੰਗਾਈ ਸਿਕਰਾਸ਼ੁਰੀ ਹੈਗੀ ਹੈ ਗਰੀਬ ਦਾ ਜੀਣਾ ਦੁੱਭਰ ਹੋ ਰਿਹਾ ਹੈਗਾ ਚੰਦੇ ਘਰਾਂ ਦੇ ਕੋਲ ਸਾਰੀ ਮਲਕੀ ਦੌਲਤ ਕੱਟੀ ਹੋ ਰਹੀ ਹੈ ਉਸ ਦੌਰ ਵਿੱਚ ਕਾਂਗਰਸ ਪਾਰਟੀ ਦੇ ਲੀਡਰ ਔਰ ਜਿਹੜੀ ਨਵੀਂ ਇੱਕ ਜੋ ਊਰਜਾ ਪੈਦਾ ਕੀਤੀ ਰਾਹੁਲ ਗਾਂਧੀ ਹੋਰਾਂ ਦੀ ਪਾਰਜਨੋ ਯਾਤਰਾ ਵਨ ਪਾਰਜਨੋ ਯਾਤਰਾ ਤੂੰ ਔਰ ਜਿਹੜੀ ਲੱਖਾਂ ਕਰੋੜਾਂ ਲੋਕਾਂ ਨਾਲ ਇੰਟਰੈਕਟ ਕਰਕੇ ਲਗਾਤਾਰ ਸੰਵਾਦ ਰਚਾ ਕੇ ਮਜ਼ਦੂਰਾਂ ਨਾਲ ਕਿਸਾਨਾਂ ਨਾਲ ਆਦੀਵਾਸੀਆਂ ਨਾਲ ਬੇਰੁਜ਼ਗਾਰਾਂ ਨਾਲ ਔਰਤਾਂ ਨਾਲ ਜੋ ਇੱਕ ਵੱਡਾ ਸਮਾਜ ਚਲਾ ਹੈ ਹਿੰਦੁਸਤਾਨ ਲੈਵਲ ਤੇ ਜਿਹਦੇ ਚੋਂ 5 ਨੇ ਆਏ ਔਰ 25 ਗਰੰਟੀਆਂ ਨਿਕਲੀਆਂ ਆਈਆਂ ਤੁਹਾਨੂੰ ਬਰਿੰਗ ਸਾਹਮਣੇ ਉਹ ਨਿਆਏ ਗਨਾਏ ਨੇ ਮੈਂ ਇਹ ਗੱਲ ਮੈਂ ਕਹਿਣੀ ਚਾਹੁੰਦਾ ਜੇ ਭਾਈ ਸਾਹਿਬ ਨੇ ਪੁੱਛੀ ਸੀ ਕਿ ਇਹਦੇ ਪੰਜਾਬ ਦੇ ਟ੍ਰੈਡੀਸ਼ਨਲ ਮੁੱਦੇ ਪੁਰਾਣੇ ਚੱਲੇ ਆ ਰਹੇ ਮੁੱਦੇ ਆ ਉਹਨਾਂ ਬਾਰੇ ਕਾਂਗਰਸ ਦਾ ਕੀ ਸਟੈਂਡ ਆ ਮੈਂ ਦੱਸਣਾ ਚਾਹੁੰਦਾ ਕਿ ਉਹਨਾਂ ਉਹ ਸਾਡੇ ਮੈਨੀਫੈਸਟੋ ਵਿੱਚ ਇਹ ਲਿਖਿਆ ਗਿਆ ਹੈਗਾ ਜਿੱਥੇ ਫੈਡਰਲਿਜ਼ਮ ਦਾ ਲੁਕਤਾ ਹੈਗਾ ਕਿ ਸੰਵਰਤੀ ਸੂਚੀ ਹੈ ਕੰਕ੍ਰਟ ਲਿਸਟ ਹੈਗੀ ਹੈ ਜੇ ਕਿ ਕੇਂਦਰ ਦਾ ਅਧਿਕਾਰ ਵੀ ਆਦੀ ਤਾਂ ਅੱਡੇ ਦੀ ਨਾਲੇ ਕਨਕਰ ਲਿਸਟੋਂ ਬਹੁਤ ਸਾਰੇ ਮੁੱਦੇ ਸਟੇਟ ਲਿਸਟ ਪਾਇ ਜਾਣਗੇ ਤੁਹਾਨੂੰ ਬਹੁਤ ਵੱਡੀ ਰਾਹਤ ਪੰਜਾਬ ਨੂੰ ਮਿਲੂਗੀ ਜੇ ਇਹ ਪੰਜਾਬ ਦੇ ਇਲਾਕਾ ਹੀ ਮੰਗਾ ਹੈਗੀਆ ਪੰਜਾਬ ਦੇ ਖੇਤਰੀ ਮੰਗਾ ਹੈਗੀਆ ਉਹਨਾਂ ਵਾਸਤੇ ਇੱਕ ਸਾਸਗਰ ਮਾਹੌਲ ਪੈਦਾ ਹੋਊਗਾ ਜਿਸ ਨੂੰ ਅਸੀਂ ਮੈਂ ਦੇ ਰਾਜਾ ਬਲਿੰਗ ਸਾਹਿਬ ਤੇ ਸਾਡੇ ਸਾਰੇ ਐਮ ਐ ਐਮ ਪੀ ਸਹਿਬਾਨ ਲਗਾਤਾਰ ਆਪਣੀ ਪਾਰਟੀ ਨਾਲ ਗੋਸ਼ਣ ਕਰਕੇ ਗੱਲਬਾਤ ਕਰਕੇ ਸਲਾਹ مشورائیں ਦੋਵੇਂ ਦੇ ਇਸ਼ਾਰੇ ਸਾਰੇ ਜਿੰਨੇ ਅਸਲੀ ਲੀਡਰ ਤੁਹਾਡੇ ਕਾਫੀ ਦੇ ਦੋ ਨਰਾਸ਼ੀ ਅੱਜ ਤੁਹਾਡੇ ਨਾਲ ਧੱਕੇ ਦੇਖਦੇ ਸੀ ਬਿਲਕੁਲ ਦੇਖੋ ਜੀ ਮੈਂ ਸਮਝਦਾ ਕਿ ਜਿਸ ਬੰਦੇ ਦੇ ਦਿਲ ਵਿੱਚ ਕਾਂਗਰਸ ਹੈ ਜਮਹੂਰੀਅਤ ਹੈ ਧਰਮ ਨਿਰਪੱਖਤਾ ਹੈਗੀ ਹੈ ਸੰਵਿਧਾਨ ਹੈਗਾ ਉਹ ਕਦੀ ਵੀ ਮਤਲਬ ਇਹ ਨਹੀਂ ਚਾਹੂਗਾ ਕਿ ਕਾਂਗਰਸ ਨਸਾਨ ਹੋਵੇ ਨਾ ਮੇਰੇ ਜਿੰਨੇ ਦੋਸਤ ਹੈ ਬਾਨ ਬੈਠੇ ਨੇ ਮੇਰੇ ਬਜ਼ੁਰਗ ਵੀ ਨੇ ਮੇ ਤੋਂ ਛੋਟੇ ਵੀ ਨੇ ਵੱਡੇ ਵੀ ਨੇ ਹਰ ਦੀ ਤਮੰਨਾ ਹੋਊਗੀ ਕਿ ਕਾਂਗਰਸ ਦਾ ਇਸ ਔਖੇ ਘੜੀ ਵਿੱਚ ਕਾਂਗਰਸ ਦਾ ਪੈਦਾ ਹੋਣਾ ਕਾਂਗਰਸ ਦਾ ਖੜੇ ਰਹਿਣਾ ਔਰ ਮਜ਼ਬੂਤ ਹੋਣਾ ਔਰ ਮੋਦੀ ਸੱਤਾ ਨੂੰ ਖਾੜ ਫੈਂਕਣਾ ਕਿਉਂਕਿ ਮੇਰੇ ਮਤਾਬਕ ਮੇਰੇ ਮਤਾਬਕ 24 ਦਾ ਇਲੈਕਸ਼ਨ ਪਾਰ ਤੇ ਜਿਹੜਾ ਇੱਕ ਇਲੈਕਟਰਲ ਹਿਸਟਰੀ ਹੈਗੀ ਹੈ ਸਭ ਤੋਂ ਮਹੱਤਵਪੂਰਨ ਇਲੈਕਸ਼ਨ ਹੈਗਾ ਹੈ क्योंकि इस तो बाद पार्ट और आखिरी लेक्चर आएगा बाकी लोगों को मौका नहीं देना कि इस सप्ताह नो साहब नहीं जा सकते इस सप्ताह नो जा सके आखिरी लेक्चर है ਔਰ ਇਹ ਬੜਾ ਮਹੱਤਵਪੂਰਨ ਇਲੈਕਸ਼ਨ ਹੈਗਾ ਸਾਡੀ ਹੋਣ ਦਾ ਸਵਾਲ ਹੈ ਸਾਡੇ ਰਿਪਬਲਿਕ ਦਾ ਇਸ ਮੁਲਕ ਨੇ ਸੈਕੂਲਰ ਸੋਵਰਨ ਡੈਮੋਕਰਟਿਕ ਰਿਪਬਲਿਕ ਰਹਿਣਾ ਹੈਗਾ ਜਾਂ ਨਹੀਂ ਰਹਿਣਾ ਜੇ ਇੱਕ ਪਾਰਟੀ ਦੀ ਡਿਕਟੇਟਰਸ਼ਪਲ ਜਾਣਾ ਹੈਗਾ ਉਹ ਫੈਸਲਾ ਭਾਰਤੀ ਲੋਕਾਂ ਨੇ ਕਰਨਾ ਹੈਗਾ ਉਹ ਫੈਸਲਾ ਅੱਜ ਕਾਂਗਰਸ ਹੱਕਸ਼ ਹੋ ਰਿਹਾ ਹੈਗਾ ਦੇਸ਼ ਮਾਹੌਲ ਬਣ ਜਾਏਗਾ ਔਰ ਲਾਜ਼ਮੀ ਤੌਰ ਤੇ ਜੋ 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 ਇੱਕ ਜੋ ਇੱਕ ਕਿਆਸ ਵਾਲੀ ਨਹੀਂ ਜੋ ਇੱਕ ਕੀਤ ਬਣ ਕੇ ਪਹਿਲੇ ਰਾਉਂਡ ਤੋਂ ਬਾਅਦ ਹੀ ਹੁਣ ਪਤਾ ਲੱਗਣ ਲੱਗ ਪਿਆ ਕਿ ਮੋਦੀ ਸੱਤਾ ਜਾ ਰਹੀ ਹੈਗੀ ਹੈ ਔਰ ਕਾਂਗਰਸੀ ਵਾਈਜ ਜਾਂ ਕਾਂਗਦੀ ਸ਼ਮੂਲੀਤ ਵਾਲਾ ਜਿਹੜਾ ਇੰਡੀਆ ਆਲਾਈਂਸ ਹੈਗਾ ਉਹਦਾ ਜਿਹੜਾ ਰਾਜ ਹੈ ਉਹ ਸਥਾਪਿਤ ਹੋਣ ਜਾ ਰਿਹਾ ਹੈ ਜਿੰਨੀ ਸਭ ਗੱਲ ਹੈ ਜੀ ਤੁਸੀਂ ਚਾਹ ਕੇ ਆਓ ਸਾਡੇ ਅਸੀਂ ਆਮ ਆਦਮੀ ਪਾਰਟੀ ਕਿੰਨੇ ਸਟੈਂਡ ਕਰ ਰਹੀ ਹੈ ਜਾ ਕੇ ਉਹਨੂੰ ਡਾਕਟਰ ਸਾਹਿਬ ਕੀ ਨੇ ਕਹਿੰਦੇ ਕੁਮ ਕਹਿੰਦੇ ਆਹ ਲਓ ਦੇਖੋ ਹਮ ਆਪ ਜਿੰਨਾ ਜਿੰਨਾ ਤੇਜ਼ੀ ਨਾਲ ਲੋਕਾਂ ਦੇ ਨੱਕੋ ਬੁੱਲੋਂ ਆਮ ਆਦੀ ਪਾਰਟੀ ਲੱਤੀ ਹੈ ਮੈਂ ਪੰਜਾਬ ਦੇ ਚੋਣ ਇਤਿਹਾਸ ਵਿੱਚ ਇੰਨੀ ਜਲਦੀ ਕੋਈ ਪਾਰਟੀ ਲੋਕਾਂ ਦੇ ਨੱਕੋ ਬੁੱਲੋਂ ਲੱਦੀ ਨਹੀਂ ਦੇਖੀ ਹੈ ਜਿੰਨੀ ਜਲਦੀ ਐਕਸਪੋਜ਼ ਹੋਏ ਨੇ ਔਰ ਕੋਈ ਪਾਰਟੀ ਸਪੋਜ਼ ਨਹੀਂ ਡਾਕਟਰ ਸਾਹਿਬ ਇੱਕ ਅਕਸਾਲੀ ਕਾਂਗਰਸੀ ਜਿਹੜੇ ਹੈਗੇ ਆ ਇਹਨਾਂ ਦਾ ਕਹਿਣਾ ਤੁਸੀਂ 5 ਕਿਲੋਮੀਟਰ ਚੱਲੇ ਸੀ ਰਾਹੁਲ ਗਾਂਧੀ ਨਾਲ ਹਾਂਜੀ ਅਸੀਂ 40 ਕਿਲੋਮੀਟਰ ਤੋਂ 40 ਸਾਲਾਂ ਤੋਂ ਯਾਤਰਾ ਕਰ ਰਹੇ ਆ ਕਾਂਗਰਸ 5 ਕਿਲੋਮੀਟਰ ਚੱਲ ਕੇ ਟਿਕਟ ਲਾ ਕੇ ਦੇਖੋ ਇਨ ਆਲਰਸ ਵਿਜ਼ਡਮ ਜੋ ਕਾਂਗਰਸ ਹਾਈ ਕਮਾਂਡ ਨੇ ਫੈਸਲਾ ਕੀਤਾ ਹੈਗਾ ਇਹ ਉਹ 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 ਉਹਨਾਂ ਨੇ ਹੁਣ ਸਾਰੇ ਆਪਣੇ ਸਰਵਿਸ ਸਰਵੇ ਕਰਾਏ ਹੋਣਗੇ ਮੈਨੂੰ ਨਹੀਂ ਪਤਾ ਉਹਨਾਂ ਦੀ ਪ੍ਰੋਸੈਸ ਕੀ ਸੀਗੀ ਉਹਨਾਂ ਨੇ ਜੋ ਮੈਨੂੰ ਸੇਵਾ ਦਾ ਮੌਕਾ ਲਾਇਆ ਮੈਂ ਉਹ ਸੇਵਾ ਨੂੰ ਅਨੁਤਿਆਰ ਹੈਗਾ ਔਰ ਮੈਨੂੰ ਪੂਰੀ ਆਸ ਹੈ ਕਿ ਮੇਰੇ ਸਾਰੇ ਭਰਾ ਜਿਹੜੇ ਜਿਨ੍ਹਾਂ ਦੇ ਬਹੁਤ ਵੱਡਾ ਯੋਗਦਾਨ ਹੈ ਪਟਿਆਲੇ ਵਿੱਚ ਨਹੀਂ ਸਾਰੇ ਪੰਜਾਬ ਵਿੱਚ ਨਹੀਂ ਹਿੰਦੁਸਤਾਨ ਵਿੱਚ ਕਾਂਗਰਸ ਪਾਰਟੀ ਜਨ ਲੈਂਗੁਏਜ ਇਨ ਅਗੇਲ ਜਾਨ ਵਿੱਚ ਇਹਨੂੰ ਕਾਮਯਾਬ ਕਰ ਉਹ ਮੇਰਾ ਉਹ ਦਾਸ ਉਹ ਦਾਸ ਉਹ ਦਾਸ ਦੇ ਸਾਥ